ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ, ਮੈਂ ਤੁਹਾਡੇ ਨਾਲ ਗੁਰਜੀਤ ਕੌਰ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ ਹਮਦਰਦ ਹੈਲਥ ਟਾਕ ਸ਼ੋ, ਤੇ ਅੱਜ ਇਸ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਲੈ ਕੇ ਪਹੁੰਚੇ ਹਾਂ Bioway Clinic ਦੇ ਉੱਤੇ, ਜਿੱਥੇ ਕਿ ਡਾਕਟਰ ਸਰਬਜੀਤ ਕੰਬੋਜ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਤੇ ਸਕਿਨ ਪ੍ਰੋਬਲਮਸ ਨੂੰ ਲੈ ਕੇ, ਸਕਿਨ ਡਿਜ਼ੀਜ਼ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਤੁਹਾਨੂੰ, ਸਰੋਤਿਆਂ ਨੂੰ, ਸਭ ਨੂੰ, ਹਮਦਰਦ ਦੇ ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਹਰ ਵਾਰੀ ਆਪਾਂ ਸਟੂਡੀਓ ਦੇ ਵਿੱਚ ਕਰਦੇ ਹਾਂ, ਅੱਜ ਸੋਚਿਆ ਕਿ ਤੁਹਾਡੇ ਕੋਲ ਹੀ ਆ ਕੇ ਆਪਾਂ ਇੱਕ ਪ੍ਰੋਗਰਾਮ ਬਣਾ ਲਈਏ। ਤੇ ਇਹ ਨਾਲ ਹੀ ਸਕਿਨ ਡਿਜ਼ੀਜ਼ਸ ਦੇ ਉੱਪਰ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਤਾਂ ਕੀ ਕੀ ਹੁੰਦੀਆਂ ਸਕਿਨ ਡਿਜ਼ੀਜ਼ਸ ਪ੍ਰੋਬਲਮਸ, ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ?
ਪਹਿਲੀ ਗੱਲ ਤੁਹਾਨੂੰ ਸਭ ਨੂੰ welcome Bioway Clinic ਤੇ। ਦੇਖੋ, ਇਸ ਤਰ੍ਹਾਂ ਜਿਹੜੀ ਸਕਿਨ ਡਿਜ਼ੀਜ਼ ਹੈ ਨਾ, ਕਿਸੇ ਨੂੰ ਕਿਸੇ ਵੀ ਉਮਰ 'ਚ ਹੋ ਸਕਦੀ ਹੈ ਔਰ ਸਕਿਨ ਡਿਜ਼ੀਜ਼ ਕਈ ਤਰ੍ਹਾਂ ਦੀ ਹੈਗੀ। ਸਭ ਦੇ ਆਪਾਂ ਨਾਂ, ਜਿਹੜੀ ਮੈਜੋਰਿਟੀ ਹੈਗੀ, ਆਪਾਂ ਉਹਦੇ ਨਾਂ ਲੈ ਲੈਂਦੇ ਹਾਂ। ਇੱਕ ਤਾਂ ਸਕਿਨ ਦੀ ਅਲਰਜੀਜ਼ ਹੁੰਦੀਆਂ ਵੀ ਆਪਾਂ ਬੈਠੇ ਹੋਏ ਹਾਂ, ਇੱਕਦਮ ਸਾਡੇ ਖਾਰਿਸ਼ ਸ਼ੁਰੂ ਹੋ ਗਈ ਜਾਂ ਸਾਡੇ ਦਾਣੇ ਨਿਕਲ ਆਏ ਜਾਂ ਕਈ ਵਾਰੀ ਹਾਈਵਜ਼ ਨਿਕਲ ਆਉਂਦੀਆਂ, ਜਿਹਨੂੰ ਆਪਾਂ ਧੱਫੜ ਕਹਿੰਦੇ ਪੰਜਾਬੀ 'ਚ, ਔਰ ਬਹੁਤ ਤਕਲੀਫ ਵਿੱਚ ਹੁੰਦੀ ਹੈ। ਬੇਸਿਕਲੀ ਉਹ ਸਾਡੀ ਇਮਿਊਨਿਟੀ ਘਟਣ ਕਰਕੇ ਹੈ। ਸਾਡੇ 'ਚ ਰੋਗਾਂ ਦੀ ਲੜਨ ਦੀ ਸ਼ਕਤੀ ਘਟ ਜਾਂਦੀ ਹੈ। ਕਈ ਲੋਕਾਂ ਨੂੰ ਛਿੱਕਾਂ ਵੀ ਨਾਲ ਨਾਲ ਯਾਨੀ ਆਉਣ ਲੱਗ ਪੈਂਦੀਆਂ, ਤਾਂ ਉਹ ਉਹ ਉਹਦਾ ਮੇਨ ਕਾਰਨ ਉਹ ਹੈ। ਔਰ ਕਈ ਲੋਕਾਂ ਨੂੰ ਜੋ ਸੀਜ਼ਨ ਬਦਲਦਾ ਉਦੋਂ ਹੁੰਦਾ, ਪਰ ਆਹਿਸਤਾ ਆਹਿਸਤਾ ਅਸੀਂ ਕੀ ਕਰਦੇ, ਲੋਕ ਕਰਦੇ ਕੀ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ, ਉਹ ਸਿਟਰਾਜਨ, ਰੈਕਟਨ ਵਗੈਰਾ ਐਂਟੀਹਿਸਟਾਮਿਨ ਦਵਾਈਆਂ ਖਾਣ ਲੱਗ ਪੈਂਦੇ ਆ। ਜਦੋਂ ਉਹ ਸਿਲਸਿਲਾ ਲਗਾਤਾਰ ਚੱਲਦਾ ਰਹਿੰਦਾ ਤੇ ਆਹਿਸਤਾ ਆਹਿਸਤਾ ਉਹ ਕੀ ਹੁੰਦਾ ਕਿ ਉਹਨਾਂ ਦੀ ਇਮਿਊਨਿਟੀ ਘਟੀ ਜਾਂਦੀ ਹੈ। ਤੋ ਦਵਾਈਆਂ ਖਾਣ ਯਾਨੀ ਉਹਨਾਂ ਯਾਨੀ ਦਵਾਈਆਂ ਦਾ ਵੱਸ ਪੈ ਜਾਂਦੇ ਪ੍ਰੋਪਰਲੀ, ਫਿਰ ਇੱਕ ਇੱਕ ਗੋਲੀ, ਫਿਰ ਦੋ ਗੋਲੀ, ਅਖੀਰ ਉਹ ਵੀ ਕੰਮ ਨਹੀਂ ਕਰਦੀਆਂ, ਫਿਰ ਇੰਜੈਕਸ਼ਨ ਲਾਉਣ ਲੱਗ ਪੈਂਦੇ ਆ। ਹੁਣ ਇਹਨੂੰ ਕੀ ਹੈ, ਇਹਦੇ 'ਚ ਕੀ ਹੈ ਕਿ ਤੁਹਾਡੀ ਇਮਿਊਨਿਟੀ ਬੇਸਿਕਲੀ ਘਟ ਗਈ ਹੈ। ਅਸੀਂ ਆਯੁਰਵੈਦਿਕ ਤਰੀਕੇ ਨਾਲ ਉਸ ਇਮਿਊਨਿਟੀ ਨੂੰ ਦੁਬਾਰਾ ਬਹਾਲ ਸਕਦੇ ਹਾਂ। ਯਾਨੀ ਕਿ ਅਸੀਂ ਕਰਦੇ ਕਿ ਅਸੀਂ ਪਹਿਲਾਂ ਥ੍ਰੀ ਮੰਥ ਦਾ ਕੋਰਸ ਕਰਾਉਂਦੇ ਹਾਂ। ਥ੍ਰੀ ਮੰਥ ਦੇ ਕੋਰਸ ਅਸੀਂ ਕਹਿੰਦੇ ਵੀ ਤੁਸੀਂ ਇੱਦਾਂ ਕਰੋ, ਅੰਗਰੇਜ਼ੀ ਦਵਾਈ ਨੂੰ ਤੁਸੀਂ ਘਟਾਓ ਆਹਿਸਤਾ, ਇੱਕਦਮ ਨਹੀਂ ਘਟਾਉਣਾ, ਆਹਿਸਤਾ ਘਟਾਉਣਾ। ਫਿਰ ਜਦੋਂ ਐਨ ਖਤਮ ਹੋ ਗਈ, ਫਿਰ ਤੁਸੀਂ ਸਾਡੀ ਦਵਾਈ ਵੀ ਘਟਾ ਕੇ ਆਹਿਸਤਾ ਆਹਿਸਤਾ ਬੰਦ ਕਰ ਦਿਓ। ਉਹਦੇ ਨਾਲ ਕੀ ਹੋਊਗਾ ਕਿ ਪੇਸ਼ੈਂਟ ਦੁਬਾਰਾ ਪਹਿਲੇ ਵਾਂਗੂ ਦੁਬਾਰਾ ਹੋ ਜਾਂਦਾ, ਪਹਿਲਾਂ ਸੀ ਨਾ, ਬਿਮਾਰੀ ਤੋਂ ਪਹਿਲਾਂ ਸੀ, ਉੱਦਾਂ ਹੋ ਜਾਂਦਾ। ਅਤੇ ਭਾਵੇਂ ਸਾਹ ਦੀ ਅਲਰਜੀ ਹੈ ਅਤੇ ਭਾਵੇਂ ਸਕਿਨ ਦੀ ਅਲਰਜੀ, ਬਿਲਕੁਲ ਰੈਕਟੀਫਾਈ ਹੋ ਜਾਂਦੀ, ਖਤਮ ਹੋ ਜਾਂਦੀ ਹੈ। ਹੁਣ ਇਹ ਤਾਂ ਕੋਈ ਅਲਰਜੀ ਦੀ ਗੱਲ। ਹੁਣ ਇਸ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਡਿਜ਼ੀਜ਼ ਨੇ, ਜਿਵੇਂ ਹੁਣ ਐਗਜ਼ੀਮਾ ਹੈ, ਸੋਰਾਇਸਿਸ ਹੈ, ਫਿਰ ਫੁਲਵੈਰੀ ਹੈ, ਫਿਰ ਛਾਈਆਂ ਫੇਸ 'ਤੇ ਪੈ ਜਾਂਦੀਆਂ, ਫਿਰ ਇਸ ਤੋਂ ਬਾਅਦ ਐਕਨੀ ਹੈਗੀ ਹੈ, ਚਿਹਰੇ 'ਤੇ ਕਿੱਲ ਮਾਸੇ ਹੋ ਜਾਂਦੇ, ਪਿੱਠ 'ਤੇ ਕਈਆਂ ਦੇ ਹੋ ਜਾਂਦੇ, ਐਲੋਪੇਸ਼ੀਆ ਜਿਹਨੂੰ ਆਪਾਂ ਗੰਜਾਪਨ ਕਹਿੰਦੇ, ਗੋਲ ਗੋਲ ਜਿਹੇ ਚੱਕਰ ਹੋ ਜਾਂਦੇ ਆ। ਸਕਿਨ ਦਾ ਡਿਸਕਲਰੇਸ਼ਨ ਆਫ ਸਕਿਨ ਹੈਗਾ, ਯਾਨੀ ਕਿ ਸਕਿਨ ਕਿਤੋਂ ਕਈਆਂ ਦੇ ਧੌਣ ਬੜੀ ਕਾਲੀ ਹੁੰਦੀ ਹੈ, ਅੰਡਰਆਰਮ ਬੜੇ ਕਾਲੇ ਹੁੰਦੇ, ਮੱਥੇ 'ਤੇ ਤੇ ਕਾਲੇ ਸਪੌਟਸ ਕਈਆਂ ਦੇ ਆਪਾਂ ਦੇਖਦੇ ਆ ਜਾਂਦੇ ਹੈਗੇ ਆ। ਸਕਿਨ ਦੀਆਂ ਲਿੰਚਨ ਪਲੈਨਸ ਹੈਗੀ ਆ, ਬਹੁਤ ਸਾਰੀਆਂ ਹੋਰ ਡਿਜ਼ੀਜ਼ ਨੇ ਸਕਿਨ ਦੀਆਂ। ਆਯੁਰਵੇਦ ਕੀ ਕਹਿੰਦਾ ਹੈ ਕਿ ਜਿਹੜੀ ਵੀ ਸਕਿਨ ਡਿਜ਼ੀਜ਼ ਹੈਗੀ ਹੈ, ਉਹਨੂੰ ਕੁਸ਼ਟ ਰੋਗ ਮੰਨਦਾ, ਯਾਨੀ ਕਿ ਸਕਿਨ ਦੀ ਡਿਜ਼ੀਜ਼ ਨੂੰ ਉਹਨੇ ਇੱਕ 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 ਪੈਮਾਨੇ 'ਚ ਰੱਖ ਲਿਆ। ਔਰ ਸਭ ਦੀ ਲਗਭਗ, ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਸਭ ਦੀ ਟਰੀਟਮੈਂਟ ਦੀ ਵਿਧੀ ਲਗਭਗ ਇੱਕੋ ਜਿਹੀ ਹੈ, ਸਾਰਿਆਂ 'ਚ ਦਵਾਈਆਂ ਵੀ ਲਗਭਗ ਸੇਮ ਨੇ। ਇੱਕ ਇੰਨਾ ਜ਼ਰੂਰ ਹੁੰਦਾ ਕਿ ਉਹਦੀ ਪੋਟੈਂਸੀ ਅਸੀਂ ਵਧਾ ਘਟਾ ਦਿੰਦੇ ਹਾਂ। ਹੁਣ ਆਪਾਂ ਐਗਜ਼ੀਮਾ ਦੀ ਗੱਲ ਕਰੀਏ, ਐਗਜ਼ੀਮਾ ਬੱਚਿਆਂ ਨੂੰ ਬਹੁਤ ਹੁੰਦਾ ਇੱਥੇ ਕੈਨੇਡਾ 'ਚ, ਮੇਰੇ ਯਾਨੀ ਜੰਮਦੇ ਬੱਚਿਆਂ ਨੂੰ ਐਗਜ਼ੀਮਾ ਹੋ ਜਾਂਦਾ। ਫਿਰ ਆਹਿਸਤਾ ਆਹਿਸਤਾ ਉਹ ਕਹਿੰਦੇ ਵੀ ਡਾਕਟਰ ਕਹਿੰਦੇ ਗਿਆਰਾਂ ਬਾਰਾਂ ਸਾਲ ਦੀ ਉਮਰ 'ਚ ਯਾਨੀ ਖਤਮ ਹੋ ਜਾਊਗਾ, ਪਰ ਖਤਮ ਨਹੀਂ ਹੁੰਦਾ ਗਾ, ਕਿਉਂਕਿ ਇਹ ਪੇਟ ਦੇ ਰੋਗ ਸਾਰੇ ਪੈਦਾ ਹੁੰਦੇ ਆ। ਉਹਦੇ ਪੇਟ ਨੂੰ ਤਾਂ ਐਡਰੈਸ ਹੀ ਨਹੀਂ ਕੀਤਾ, ਦਵਾਈਆਂ ਦੇਈ ਗਏ ਲਾਉਣ ਵਾਸਤੇ। ਉਹ ਲ- ਦਵਾਈ ਲਾਈ ਜਾਂਦੇ, ਉਹ ਕਿੱਥੇ ਕਿੱਥੇ ਦਵਾਈ ਲਾਉਂਗੇ, ਇੱਥੇ ਲਾ ਲਈ ਇੱਧਰ ਹੋ ਗਿਆ, ਇੱਥੇ ਲਾਈ ਇੱਥੇ ਹੋ ਗਿਆ, ਕਿੱਥੇ ਕਿੱਥੇ ਠੀਕ ਕਰਾਂਗੇ। ਤੋ ਐਗਜ਼ੀਮਾ 'ਚ ਇੱਕ ਤਾਂ ਖਾਰਸ਼ ਬੜੀ ਹੁੰਦੀ ਹੈ, ਦੂਜਾ ਕੀ ਹੁੰਦਾ, ਐਗਜ਼ੀਮਾ ਦੇ ਨਾਲ ਸਕਿਨ ਬੜੀ ਮੋਟੀ ਖੁਰਦਰੀ ਹੋ ਜਾਂਦੀ ਹੈ। ਤੁਸੀਂ ਸੁਣਿਆ ਹੋਣਾ, ਇਹ ਚੰਬਲ ਕਹਿੰਦੇ ਇਹਨੂੰ ਪੰਜਾਬੀ 'ਚ, ਠੀਕ ਹੈ ਨਾ? ਕਈਆਂ ਦੇ ਲੱਤਾਂ 'ਤੇ ਹੋ ਜਾਂਦਾ, ਬੱਚਿਆਂ ਨੂੰ ਪੂਰੀ ਬਾਡੀ 'ਤੇ ਹੁੰਦਾ, ਕਈਆਂ ਲੱਤਾਂ 'ਤੇ, ਵੱਡਿਆਂ ਦੇ ਲੱਤਾਂ 'ਤੇ ਹੋ ਜਾਂਦਾ ਹੈਗਾ। ਅਸੀਂ ਜਦੋਂ ਦਵਾਈ ਦੇਣੀ ਇਹਦੀ, with in first month recovery ਸ਼ੁਰੂ ਹੋ ਜਾਂਦੀ ਹੈ ਪਹਿਲੇ ਮਹੀਨੇ, ਕਿਉਂਕਿ ਦਵਾਈ ਦੇਣੀ ਖਾਣ ਵਾਸਤੇ। ਹੁਣ ਖਾਣ ਨਾਲ ਕੀ, ਦਵਾਈ ਨਾਲ ਕੀ ਹੁੰਦਾ, ਸਕਿਨ 'ਚ ਅਸੀਂ ਕੋਈ ਵੀ ਦਵਾਈ ਲਾਉਣ ਨੂੰ ਨਹੀਂ ਦਿੰਦੇ, ਦਵਾਈ ਦੇਣੀ ਖਾਣ ਵਾਸਤੇ। ਉਹਦੇ ਨਾਲ ਕੀ ਹੁੰਦਾ ਕਿ ਪੂਰੀ ਬਾਡੀ 'ਤੇ ਇੱਕ ਸਾਰ ਰੂਪ 'ਤੇ ਅਸਰ ਕਰਦੀ ਹੈ। ਉਹਦੇ ਨਾਲ ਸਕਿਨ ਦੀ ਡੀਟੌਕਸੀਫਿਕੇਸ਼ਨ ਸਕਿਨ ਦਾ ਹੁੰਦਾ, ਬਾਡੀ ਡੀਟੌਕਸ ਹੁੰਦੀ ਹੈ, ਤੁਹਾਡਾ ਪਾਚਨ ਸ਼ਕਤੀ ਅੱਛੀ ਹੁੰਦੀ ਹੈ, ਪੇਟ 'ਚ ਕਈ ਸਮੱਸਿਆ ਉਹ ਸਹੀ ਹੁੰਦੀਆਂ, ਪਲੱਸ ਸਕਿਨ ਦੇ ਨਵੇਂ ਸੈੱਲਸ ਬਣਦੇ ਆ। ਜਦੋਂ ਇਹ ਕਿਰਿਆ ਚੱਲਦੀ ਪੂਰੇ ਰੂਪ 'ਚ ਤੇ ਬਾਡੀ ਆਟੋਮੈਟਿਕਲੀ ਹੀਲ ਹੋਣ ਲੱਗ ਪੈਂਦੀ ਹੈਗੀ ਆ। ਤੁਸੀਂ ਦੇਖੋ ਵੀ eczema within first month recovery ਆਉਂਦੀ ਹੈ। ਸੋਰਾਇਸਿਸ, ਹੁਣ ਸੋਰਾਇਸਿਸ ਕੀ ਹੈ? ਸੋਰਾਇਸਿਸ ਸਕਿਨ ਸਭ ਦੀ ਲਹਿਣ ਲੱਗ ਪੈਂਦੀ ਉੱਤੋਂ, ਯਾਨੀ ਕਿ ਜਿੱਦਾਂ ਨਾ ਸਕੇਲਿੰਗ ਹੁੰਦੀ ਹੈ, ਜਿੱਦਾਂ ਕੋਈ ਡ- ਡ- ਆਪਣਾ ਆਪਣਾ ਡੈਂਡਰਫ ਹੋ ਗਿਆ, ਉਸ ਤਰੀਕੇ ਨਾਲ ਹੁੰਦੀ। ਇਹਦੀ ਨੌ ਕਿਸਮਾਂ ਹੁੰਦੀਆਂ। ਵੀ ਜਿਹੜੀ ਸਾਡੇ ਲੋਕਾਂ 'ਚ ਮਸ਼ਹੂਰ ਆ ਉਹ ਗੁਟੇਟ ਸੋਰਾਇਸਿਸ ਅਤੇ ਪਲੈਕ ਸੋਰਾਇਸਿਸ ਜਿਹੜੀ ਮੇਨ ਸਾਡੇ ਲੋਕਾਂ ਨੂੰ ਹੁੰਦੀ ਹੈ। ਇਹ ਕੂਹਣੀਆਂ ਤੇ, ਸਿਰ 'ਚ, ਧੌਣ ਦੇ ਪਿੱਛੇ, ਗੋਡਿਆਂ ਤੇ ਇਹਦੇ ਸ- ਸ- ਜਿਹੜੇ ਸਿੰਪਟਮ ਜ਼ਿਆਦਾ ਹੁੰਦੇ ਆ। ਔਰ ਇਹ ਖਤਰਨਾਕ ਡਿਜ਼ੀਜ਼ ਇਸ ਕਰਕੇ ਵੀ ਕਿਉਂਕਿ ਇਹ ਅੱਗੇ ਜਾ ਕੇ ਸੋਰਾਇਟਿਕ ਆਰਥਰਾਈਟਿਸ ਬਣ ਜਾਂਦੀ ਹੈ, ਯਾਨੀ ਕਿ ਤੁਹਾਡੇ ਜੁਆਇੰਟਸ ਨੂੰ ਵੀ ਖਰਾਬ ਕਰਨ ਲੱਗ ਪੈਂਦੀ ਹੈ, ਇੱਕ ਤਰ੍ਹਾਂ ਦਾ ਆਰਥਰਾਈਟਿਸ ਹੋ ਜਾਂਦਾ। ਜੋ ਸਾਡੀ ਦਵਾਈ ਸ਼ੁਰੂ ਕਰਨੀ ਹੈ, ਇੱਕ ਤਾਂ ਰੁਕ ਗਈ, ਘਟਣ ਲੱਗ ਪਈ, ਇਹਦੇ ਨਾਲ ਇੱਕ ਤਾਂ ਫਾਇਦਾ ਹੋਇਆ ਵੀ ਸਾਡੀ ਸਕਿਨ ਡਿਜ਼ੀਜ਼ ਖਤਮ ਹੋ ਗਈ। ਦੂਜੇ ਨੰਬਰ ਤੇ ਫਾਇਦਾ ਕਿਉਂਕਿ ਸਾਨੂੰ ਸੋਰਾਇਟਿਕ ਆਰਥਰਾਈਟਿਸ ਨਾਲ ਨਹੀਂ ਸਾਨੂੰ ਹੋਊਗਾ ਹੁਣ, ਉਹ ਵੀ ਰੁਕ ਗਿਆ ਉੱਥੇ। ਇਸ ਤੋਂ ਅੱਗੇ ਚੱਲੀਏ, ਫੁਲਵੈਰੀ ਆ ਜਾਂਦੀ। ਫੁਲਵੈਰੀ ਕਰਕੇ ਲੋਕੀ ਪਰੇਸ਼ਾਨ ਬਹੁਤ ਜੀ, ਸਾਨੂੰ ਇਹਦਾ ਵੀ ਟ੍ਰੀਟਮੈਂਟ ਹੁੰਦਾ ਹੀ ਨਹੀਂ ਹੈ। ਇਹ ਬਿਲਕੁਲ ਗਲਤ ਧਾਰਨਾ ਹੈ, ਬਿਲਕੁਲ ਸੁਣ ਲਓ ਮੇਰੀ ਗੱਲ, ਬਿਲਕੁਲ ਗਲਤ ਧਾਰਨਾ ਹੈ। ਸੋਰਾਇਸਿਸ ਤੋਂ ਇਲਾਵਾ ਜਦੋਂ ਸਕਿਨ ਦੀ ਗੱਲ ਕਰਦੇ ਹਾਂ, ਜਿਹੜੀ ਹੈਗੀ ਹੈ ਫੁਲਵੈਰੀ, ਇਹ ਬਿਲਕੁਲ ਠੀਕ ਹੋ ਸਕਦੀ ਹੈ। ਅਸੀਂ ਇਹ 'ਚ ਕੀ ਕਰਦੇ, ਤਿੰਨ ਮੰਥ ਦਾ ਕੋਰਸ ਕਰਾਉਂਦੇ ਹਾਂ। ਭਾਵੇਂ ਸਪੌਟ ਜਿੱਡਾ ਮਰਜ਼ੀ ਛੋਟਾ ਵੱਡਾ ਸਪੌਟ ਹੋਇਆ, ਉਹ ਜਦੋਂ ਤਿੰਨ ਮੰਥ ਬਾਅਦ ਦੇਖਣਾ, ਉਹ ਹਮੇਸ਼ਾ ਘਟਿਆ ਹੋਊਗਾ, ਕਿਉਂਕਿ ਸਾਡੀ ਦਵਾਈ ਨੇ ਅਸਰ ਕੀਤਾ ਉੱਤੇ, ਥੋੜ੍ਹਾ ਖਾਣ ਪੀਣ 'ਚ ਪਰਹੇਜ਼ ਕੀਤਾ, ਉਹ ਯਾਨੀ ਘਟਿਆ ਹੋਊਗਾ। ਤੇ ਉੱਥੋਂ ਸਾਨੂੰ ਲੱਗ ਜਾਂਦਾ ਪਤਾ ਵੀ ਇੰਨੀ ਦੇਰ 'ਚ ਇੰਨਾ ਘਟ ਗਿਆ, ਹੁਣ ਗਾਂਹ ਕਿੰਨਾ ਘਟੂਗਾ। ਕਈਆਂ ਦਾ ਤਿੰਨ ਮੰਥ 'ਚ ਠੀਕ ਹੋ ਜਾਂਦਾ। ਜਿਹੜੇ ਬੱਚੇ ਹੁੰਦੇ ਆ, ਉਹਨਾਂ ਦੀ ਦਵਾਈ ਬਹੁਤ ਵਧੀਆ ਅਸਰ ਕਰਦੀ ਆ, ਕਿਉਂਕਿ ਉਹਨਾਂ ਦੇ ਸਾਰੇ ਔਰਗਨ ਨਵੇਂ ਹੁੰਦੇ ਆ ਤੇ ਉਹ ਫਟਾਫਟ ਠੀਕ ਹੁੰਦੇ ਨੇ। ਛਾਈਆਂ ਫੇਸ ਤੇ ਲੇਡੀਜ਼ ਦੇ ਪੈ ਜਾਂਦੀਆਂ, ਉਹ ਵੀ ਇਸੇ ਉਹ ਤਰੀਕਾ ਇਹੀ ਹੈ, ਅਸੀਂ ਫੋਟੋ ਲੈ ਲਈ ਦੀ, ਤਿੰਨ ਮੰਥ ਬਾਅਦ ਮੈਚ ਕਰਕੇ ਦੇਖਦੇ ਹਾਂ, ਹਮੇਸ਼ਾ ਠੀਕ ਹੁੰਦੀਆਂ ਨੇ। ਐਲੋਪੇਸ਼ੀਆ ਹੈ, ਉਹਨੂੰ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਉਹ ਸਿਰ ਦੇ ਵਾਲ ਹੁੰਦੇ ਕਿ ਪਤਲੇ ਹੁੰਦੇ, ਜਲਦੀ ਆ ਜਾਂਦੇ ਆ। ਦਾੜ੍ਹੀ ਦੇ ਵਾਲ ਕਈ ਦਾੜ੍ਹੀ ਦੇ ਵੀ ਚੱਲ ਜਾਂਦਾ ਨਾ, ਗੋਲ ਗੋਲ ਚੱਕਰ ਪੈ ਜਾਂਦੇ ਆ, ਉਹ ਥੋੜ੍ਹਾ ਲੇਟ ਆਉਂਦੇ ਆ। ਇੱਦਾਂ ਹੀ
ਸਕਿਨ ਦੀ ਜਿੰਨੀ ਮਰਜ਼ੀ ਪੁਰਾਣੀ ਪ੍ਰੋਬਲਮ ਹੋਵੇ ਕਿ ਉਹ ਵੀ ਠੀਕ ਹੋ ਜਾਂਦੀ ਹੈ, ਜਿਵੇਂ ਫੁਲਵੈਰੀ ਤੁਸੀਂ ਦੱਸਿਆ, ਚਾਹੇ ਪੁਰਾਣੀ ਹੋਵੇ?
ਜਿੰਨੀ ਮਰਜ਼ੀ ਪੁਰਾਣੀ ਹੋਵੇ। ਦੇਖੋ, ਇਹ ਨਹੀਂ ਗੱਲ ਤੁਹਾਡੀ ਹੁਣ ਏਜ ਨੱਬੇ ਸਾਲ ਹੋ ਗਈ ਆ, ਉਹ 'ਤੇ ਵੀ ਦਵਾਈਆਂ ਵੀ ਘੱਟ ਅਸਰ ਕਰਦੀਆਂ। ਤਾਂ ਅਸੀਂ ਕੀ ਕਰੀਦਾ, ਅੱਸੀ ਸਾਲ ਤੋਂ ਪਹਿਲਾਂ ਪਹਿਲਾਂ ਜਿਹੜੇ ਪੇਸ਼ੈਂਟ ਹੁੰਦੇ ਆ, ਉਹਨਾਂ ਦਾ ਰਿਜ਼ਲਟ ਬਹੁਤ, ਦੇਖੋ ਜਿੰਨੀ ਉਮਰ ਘੱਟ ਹੈ ਉਨਾ ਜਲਦੀ ਉਹਦੀ ਰਿਕਵਰੀ ਹੋਣੀ ਹੈ, ਜਿੰਨੀ ਉਮਰ ਜ਼ਿਆਦਾ ਰਿਕਵਰੀ ਉਨੀ ਲੇਟ ਹੈ ਤੇ ਉਨੀ ਦਵਾਈਆਂ ਜ਼ਿਆਦਾ ਦੇਣੀਆਂ ਪੈਂਦੀਆਂ। ਇੱਦਾਂ ਮੈਂ ਐਕਨੀ ਦੀ ਗੱਲ ਕੀਤੀ, ਐਕਨੀ ਤਾਂ ਮਹੀਨੇ ਖੰਡ 'ਚ ਠੀਕ ਹੋ ਜਾਂਦੀ ਆ। ਤਾਂ ਕੋਈ ਐਡੀ ਵੱਡੀ ਗੱਲ ਨਹੀਂ, ਕਿਸੇ ਵੀ ਤਰ੍ਹਾਂ ਦੀ ਸਕਿਨ ਡਿਜ਼ੀਜ਼ ਹੈ, ਉਹ ਆਪਾਂ ਨੂੰ ਬਿਲਕੁਲ ਠੀਕ ਕਰ ਸਕਦੇ ਹਾਂ ਵਿਦ ਹੈਲਪ ਆਫ ਆਯੁਰਵੇਦਾ।
ਤੇ ਸਰ, ਡੈਂਡਰਫ ਦੀ ਕਾਫੀ ਪ੍ਰੋਬਲਮ ਹੁੰਦੀ ਹੈ, ਕਿ ਉਹ ਵੀ ਸਕਿਨ ਪ੍ਰੋਬਲਮ ਦੇ ਵਿੱਚ ਆਉਂਦੀ ਹੈ?
ਤੁਸੀਂ ਕਹਿ ਸਕਦੇ, ਦੇਖੋ, ਹੈ ਤਾਂ ਸਕਿਨ ਉੱਪਰ ਹੀ ਹੈ, ਪਰ ਡੈਂਡਰਫ ਜਨਰਲੀ ਅਸੀਂ ਉਹਨੂੰ ਸਕਿਨ ਡਿਜ਼ੀਜ਼ ਨਹੀਂ ਮੰਨਦੇ। That is not disease, as a condition, ਕਿਉਂਕਿ ਜੋ ਜਿਹਨਾਂ ਲੋਕਾਂ ਨੂੰ ਕਬਜ਼ ਰਹਿੰਦੀ ਹੈਗੀ ਹੈ, ਜਿਹਨਾਂ ਲੋਕਾਂ ਦਾ ਪੇਟ ਖਰਾਬ ਰਹਿੰਦਾ, ਜਿਹੜੇ ਲੋਕ ਬਹੁਤ ਜ਼ਿਆਦਾ ਅ, ਪਾਣੀ ਘੱਟ ਪੀਂਦੇ ਆ, ਜਿਹੜੇ ਲੋਕ ਬਹੁਤ ਜ਼ਿਆਦਾ ਆਪਾਂ ਕਹੀਏ ਸ਼ੈਂਪੂਜ਼ ਦੀ ਵਰਤੋਂ ਕਰਦੇ ਆ, they might have dandruff. ਤੇ ਅਸੀਂ ਉਹਨਾਂ ਨੂੰ ਇਹੀ ਸਲਾਹ ਦੇਵਾਂਗੇ, ਇੱਕ ਤਾਂ ਆਪਣੇ ਸਿਰ 'ਚ ਨਾਰੀਅਲ ਤੇ ਨਿੰਬੂ ਦਾ ਤੇਲ ਮਿਕਸ ਕਰਕੇ ਲਗਾਓ ਤੁਸੀਂ, ਡੈਂਡਰਫ ਬਹੁਤ ਜਲਦੀ ਉਹਨੂੰ ਘੱਟ ਹੁੰਦਾ ਹੈ। ਪਰ ਜੇ ਫਿਰ ਵੀ ਨਾ ਘਟੇ, ਕਈਆਂ ਦੇ ਹੁੰਦਾ ਡੈਂਡਰਫ ਵਾਂਗੂ ਸੋਰਾਇਸਿਸ ਆ ਜਾਂਦੀ ਹੈ, ਉਹ ਲੱਗਦੀ ਡੈਂਡਰਫ ਵਾਂਗੂ ਹੁੰਦੀ ਹੈ। ਅਗਰ ਤੁਹਾਡੇ ਧੌਣ ਦੇ ਪਿੱਛੇ ਅਗਰ ਬਹੁਤ ਜ਼ਿਆਦਾ ਆ ਰਿਹਾ, ਕੰਨਾਂ 'ਚ ਕੋਈ ਸਿਕਰੀ ਨਿਕਲਦੀ, it means that might be lichen planus or might be psoriasis, ਤਾਂ ਉਹਨੂੰ ਫਿਰ ਟ੍ਰੀਟਮੈਂਟ ਉਹਦਾ ਕਰਨਾ ਪਏਗਾ।
ਤੇ ਇਸ ਤੋਂ ਇਲਾਵਾ ਹੋਰ ਕੋਈ ਜਾਣਕਾਰੀ ਇਹ ਟੌਪਿਕ ਨੂੰ ਲੈ ਕੇ ਸਾਂਝੀ ਕਰਨੀ ਚਾਹੋਗੇ?
ਦੇਖੋ, ਸਕਿਨ ਦੀ ਆਪਾਂ ਸਕਿਨ ਦੇ ਟੌਪਿਕ ਲੈ ਕੇ ਚੱਲੇ ਆਪਾਂ। ਦੇਖੋ, ਸਕਿਨ ਦੇ ਵਿੱਚ ਕਿਸੇ ਨੂੰ ਕੋਈ ਵੀ ਡਿਜ਼ੀਜ਼ ਹੈ ਕਿਸੇ ਵੀ ਤਰ੍ਹਾਂ ਦਾ, ਹੁਣ ਉਹਨੂੰ ਅਸੀਂ ਬਿਲਕੁਲ ਬਿਲਕੁਲ ਮੈਂ ਕਹਿੰਦਾ ਠੀਕ ਕਰ ਸਕਦੇ ਹਾਂ ਵਿਦ ਰਾਈਟ ਮੈਡੀਕੇਸ਼ਨ, ਬਟ ਨਾਲ ਪਰਹੇਜ਼ ਕਰਨਾ ਪਏਗਾ ਖਾਣ ਪੀਣ 'ਚ, ਕਿਉਂਕਿ ਪੇਟ ਦੇ ਨਾਲ ਸੰਬੰਧਿਤ ਰੋਗ ਹੈਗਾ। ਵੈਸੇ ਤਾਂ ਸਾਰੇ ਰੋਗ ਪੇਟ ਨਾਲ ਸੰਬੰਧ ਨੇ, ਪਰ ਖਾਸ ਤੌਰ ਤੇ ਸਕਿਨ ਦੇ ਵਿੱਚ ਤਾਂ ਬੱਚਿਆਂ ਨੂੰ ਹੁਣ ਅਲਰਜੀਜ਼ ਹੁੰਦੀਆਂ ਆ, ਐਕਜ਼ੀਮਾ ਹੈ, ਤੇ ਬੱਚੇ ਪਰੇਸ਼ਾਨੀ ਕਰਦੇ ਵੀ ਅਸੀਂ ਪੀਜ਼ਾ ਖਾਣਾ ਹੀ ਖਾਣਾ ਹੈ, ਦੁੱਧ ਪੀਣਾ ਪੀਣਾ। ਪਈ ਉੱਥੇ ਤੁਹਾਨੂੰ ਰੁਕਾਵਟ ਕਰਨੀ ਪੈਣੀ ਹੈ, ਤੁਹਾਨੂੰ ਇਹ ਚੀਜ਼ਾਂ ਬੰਦ, ਕਿਉਂਕਿ ਬਹੁਤ ਲੋਕਾਂ ਨੂੰ ਗਲੂਟਨ ਤੋਂ, ਲੈਕਟੋਸ ਤੋਂ ਅਲਰਜੀ ਹੁੰਦੀ, ਉਹਦੇ ਕਰਕੇ ਸਾਨੂੰ ਸਕਿਨ ਦੀ ਪ੍ਰੋਬਲਮ ਆਉਂਦੀ ਹੈ।
ਤੇ ਸਰ, ਅੱਜ ਤੁਹਾਡੇ ਇੱਥੇ ਕਲੀਨਿਕ ਤੇ ਪਹੁੰਚਣ ਦਾ ਮੌਕਾ ਮਿਲਿਆ, ਤਾਂ ਇੱਕ ਵਾਰੀ ਦਰਸ਼ਕਾਂ ਨੂੰ ਵੀ ਦੱਸ ਦਿਓ ਕਿ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਨੇ ਜਿਹੜੀਆਂ ਇੱਥੇ ਆ ਕੇ ਸੋਲਵ, ਮਤਲਬ ਇਲਾਜ ਕਰਵਾ ਸਕਦੇ।
ਸਭ ਦੇ ਬੋਰਡ ਲੱਗੇ, ਦੇਖੋ, ਤੁਸੀਂ ਆਪ ਦੇਖ ਸਕਦੇ ਹੋ। ਪੇਟ ਸੰਬੰਧੀ ਕੋਈ ਇਸ਼ੂਜ਼ ਨੇ, ਪੇਟ ਦੇ ਅਲਸਰ, ਕੋਲਾਈਟਸ ਹੈ, ਭੁੱਖ ਨਹੀਂ ਲੱਗਦੀ ਲੋਕਾਂ ਨੂੰ, ਕਬਜ਼ ਹੈ, ਹੈਮੋਰਾਇਡਸ ਨੇ, ਪਾਈਲਸ ਨੇ, ਪੇਟ ਦੇ ਕਿੰਨੇ ਰੋਗ ਨੇ, ਲਿਵਰ ਵਿੱਚ ਆ ਜਾਂਦਾ, ਵੋਮਿਟਿੰਗ ਲੋਕਾਂ ਨੂੰ ਹੋਈ ਜਾ ਰਹੀ ਹੈਗੀ, ਡਾਇਰੀਆ ਹੋ ਰਿਹਾ ਹੈਗਾ, ਬਲੋਟਿੰਗ ਹੈ, there so many disease, endless number ਨੇ। ਪੇਟ ਜਿਹਦਾ ਠੀਕ ਹੋਵੇ, ਉਹਨੂੰ ਕੋਈ ਬਿਮਾਰੀ ਨਹੀਂ ਹੋ ਸਕਦੀ। ਫਿਰ ਇਸ ਤੋਂ ਇਲਾਵਾ ਲਿਵਰ ਦੇ ਇਸ਼ੂਜ਼ ਨੇ, ਕਿਡਨੀ ਦੇ ਇਸ਼ੂਜ਼ ਨੇ, ਫਿਰ ਆਪਣਾ ਸਾਹ ਸੰਬੰਧੀ ਰੋਗ ਨੇ, ਐਲਰਜੀਜ਼ ਨੇ ਸਾਹ ਸੰਬੰਧੀ, ਬ੍ਰੇਨ ਦੇ ਇਸ਼ੂਜ਼ ਨੇ, ਮਾਈਗ੍ਰੇਨ ਹੈ, ਭੁੱਲਣ ਦੀ ਪ੍ਰੋਬਲਮ ਹੈਗੀ ਹੈ, ਇਨਸੋਮਨੀਆ, ਨੀਂਦ ਨਹੀਂ ਆਉਂਦੀ ਲੋਕਾਂ ਨੂੰ ਅੱਜਕੱਲ੍ਹ, ਜੁਆਇੰਟਸ ਦੇ ਇਸ਼ੂ ਨੇ, ਪੇਨ ਇਸ਼ੂਜ਼ ਨੇ, ਫੀਮੇਲ ਮੇਲ ਦੇ ਡਿਸਆਰਡਰ ਨੇ, ਸੈਕਸੁਅਲ ਇਸ਼ੂਜ਼ ਨੇ, ਮਤਲਬ you name it. ਸੀ, ਆਯੁਰਵੇਦ ਇੱਕ ਤਰ੍ਹਾਂ ਦਾ ਇੱਕ ਲਾਈਫ ਤਰ੍ਹਾਂ ਦਾ ਇੱਕ ਇੱਕ ਲਾਈਫ ਸਟਾਈਲ ਹੈ। ਅਗਰ ਤੁਸੀਂ ਉਸ ਲਾਈਫ ਸਟਾਈਲ ਨੂੰ ਫੋਲੋ ਕਰਦੇ ਹੋ, ਪਹਿਲੀ ਗੱਲ ਤੇ ਬਿਮਾਰ ਨਹੀਂ ਹੁੰਦੇ, ਤੇ ਜੇ ਬਿਮਾਰ ਹੋ ਜਾਓਗੇ, ਜਲਦੀ ਠੀਕ ਹੋ ਜਾਓਗੇ। ਆਯੁਰਵੇਦ ਨੂੰ ਅਗਰ ਅਪਣਾਓਗੇ ਤੁਸੀਂ, ਕਿਸੇ ਵੀ ਤਰ੍ਹਾਂ ਦੇ ਰੋਗ ਤੋਂ ਆਪਾਂ ਦੂਰ ਹੋ ਸਕਦੇ ਹਾਂ।
ਸਰ, ਆਯੁਰਵੇਦ ਜਿਹੜਾ ਕਿੰਨੇ ਦਿਨਾਂ ਦੇ ਵਿੱਚ ਅਸਰ ਸ਼ੁਰੂ ਕਰ ਦਿੰਦੀ ਹੈ ਮੈਡੀਸਿਨ?
ਜੇ ਆਪਾਂ ਪਹਿਲੀ ਗੱਲ ਕਰੀਏ ਤਾਂ ਪਹਿਲਾਂ ਗੱਲ ਦੋ ਤਿੰਨ ਮਿੰਟ ਨਹੀਂ, ਇੱਦਾਂ ਦੀ ਗੱਲ ਨਹੀਂ। ਅੱਜ ਕੱਲ੍ਹ ਤਾਂ ਵਿਦ ਨੈਕਸਟ ਡੇ ਅਸੀਂ ਦੇਖਿਆ ਪੇਸ਼ੈਂਟ ਨੂੰ, ਜਿੱਦਾਂ ਹੁਣ ਮੇਰੇ ਕੋਲ ਪਿੱਛੇ ਪੱਥਰੀ ਦੇ ਪੇਸ਼ੈਂਟ ਆਏ ਸੀਗੇ, ਅ- ਅੱਜ ਸਵੇਰੇ ਹੋ ਕੇ ਗਏ ਆ, ਫਰਸਟ ਡੋਜ਼ ਦੇ ਨਾਲ ਉਹਨੂੰ ਆਰਾਮ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਉਹਨੂੰ ਪੇਨ ਹੋ ਰਹੀ ਹੈ, ਪੇਨ ਹੋ ਰਹੀ ਹੈ, ਤਾਂ ਉਹਨੂੰ ਆਪਾਂ ਉਹਦੀ ਆਪਾਂ ਨੂੰ ਝੱਟ ਆਰਾਮ ਪਤਾ ਲੱਗ ਜਾਂਦਾ। ਪਰ ਜੇ ਕਿਸੇ ਨੂੰ ਸਕਿਨ ਡਿਜ਼ੀਜ਼ ਹੈ, ਪੇਟ ਦੀ ਐਸਿਡ ਬਣ ਰਿਹਾ, that takes around about through two three days ਫੇਰ ਵੀ ਲੱਗ ਜਾਂਦੇ ਨੇ ਉਹਨੂੰ ਇੱਕ ਮੋੜ ਪੈਣ ਨੂੰ ਜੀ।
ਤੇ ਨਾਲੇ ਸਰ, ਇੱਕ ਵਾਰੀ ਆਪਣੇ ਕਲੀਨਿਕ ਦੀ ਲੋਕੇਸ਼ਨ ਸਾਂਝੀ ਕਰ ਦਿਓ ਤੇ ਕੰਟੈਕਟ ਡਿਟੇਲਸ।
ਐਬਸੋਲੂਟਲੀ, ਸਾਡਾ ਕਲੀਨਿਕ ਬਰੈਂਪਟਨ 'ਚ ਹੈ ਜੀ ਔਰ ਸਾਡੇ ਕਲੀਨਿਕ ਦਾ ਨਾਮ ਹੈ Bioway Clinic ਔਰ ਅਸੀਂ ਪੂਰੇ ਨਾਰਥ ਅਮਰੀਕਾ ਨੂੰ ਕੇਟਰ ਕਰਦੇ ਹਾਂ। Not even North America, we cater whole world, ਪੂਰੇ ਗਲੋਬਲ ਨੂੰ ਅਸੀਂ ਕਰਦੇ ਹਾਂ। ਸਾਡੇ ਕੋਲ ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਸਾਡੇ ਪੇਸ਼ੈਂਟ ਸਾਡੇ ਕੋਲ ਦਵਾਈ ਲੈਂਦੇ ਆ, ਈਵਨ ਯੂਰਪ ਤੋਂ ਵੀ ਹੈ।
ਮਾਫ ਕਰਨਾ। ਔਰ ਸਾਡਾ ਐਡਰੈਸ ਹੈਗਾ ਪਚਾਸੀ ਪੰਜਾਹ ਟੋਰਬਮ ਰੋਡ, ਯੂਨਿਟ ਪੰਦਰਾਂ। ਅਸੀਂ ਬਿਲਕੁਲ ਟੋਰਬਮ ਔਰ ਕ- ਕਲਾਰ ਦੇ ਇੰਟਰਸੈਕਸ਼ਨ ਤੇ, ਟਾਲ ਪਾਈਨ ਸਕੂਲ ਦੇ ਬਿਲਕੁਲ ਸਾਹਮਣੇ ਅਸੀਂ ਬੈਠੇ ਹੋਏ ਹਾਂ ਇਸ ਟਾਈਮ। ਔਰ ਪੂਰੇ ਕੈਨੇਡਾ 'ਚ ਮੈਂ ਹਰ ਮਹੀਨੇ ਜਾਣਾ ਵੀ ਰਹਿਣਾ ਬਾਹਰ, ਔਰ ਮੇਰੀ ਐਡਮਿੰਟਨ, ਕੈਲਗਰੀ, ਸਰੀ, ਮੈਂ ਹਰ ਮਹੀਨੇ ਉੱਥੇ ਉੱਥੇ ਟੂਰ ਵੀ ਕਰਦਾ। ਬੜੀ ਜਲਦੀ ਅਸੀਂ ਯੂ ਐਸ ਵੀ ਟੂਰ ਕਰਨ ਸ਼ੁਰੂ ਜਾ- ਯਾਨੀ ਜਾ ਰਹੇ ਹਾਂ, specially in the Dallas area ਔਰ ਮੇਬੀ ਕੈਲੀਫੋਰਨੀਆ ਮੇਬੀ। ਔਰ ਸਾਨੂੰ ਜੇ ਫੋਨ ਤੇ ਤੁਸੀਂ ਰਾਬਤਾ ਕਰਨਾ ਹੈ, ਸਿੱਧੀ ਸਾਡੇ ਨਾਲ ਗੱਲਬਾਤ ਕਰਨੀ ਹੈ, ਵੀਡੀਓ ਕਾਲਿੰਗ ਕਰਨੀ ਹੈ, ਤੇ ਸਾਡੇ ਦੋ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਸਾਨੂੰ ਕਰ ਸਕਦੇ ਹੋ। One is nine zero five seven nine zero one five zero zero, ਨੌਂ ਜ਼ੀਰੋ ਪੰਜ ਸੱਤ ਨੌਂ ਨੌਂ ਪੰਦਰਾਂ ਸੌ, ਨੌਂ ਜ਼ੀਰੋ ਪੰਜ ਸੱਤ ਨੌਂ ਨੌਂ ਪੰਦਰਾਂ ਸੌ। ਦੂਸਰਾ ਟੋਲ ਫ੍ਰੀ ਨੰਬਰ ਆ, ਤੁਹਾਡਾ ਕੋਈ ਖਰਚਾ ਨਹੀਂ ਲੱਗਣਾ। ਤੁਸੀਂ ਟੋਲ ਫ੍ਰੀ ਨੰਬਰ ਪਿਕ ਕਰੋ, ਸਾਨੂੰ ਕਾਲ ਕਰੋ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਇੱਕ ਪੰਜ ਜ਼ੀਰੋ ਜ਼ੀਰੋ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ, ਇੱਕ ਅੱਠ ਪੰਜ ਪੰਜ ਦੋ ਨੌਂ ਨੌਂ ਪੰਦਰਾਂ ਸੌ।
ਤੇ ਸਰ, ਇਹ ਵੀ ਦੱਸ ਦਿਓ, ਤੁਹਾਡਾ ਕਲੀਨਿਕ ਜਿਹੜਾ ਰੋਡ ਤੋਂ ਹੀ ਦੇਖਿਆ ਜਾਂਦਾ ਤੇ ਬੱਸ ਵੀ ਸਿੱਧਾ ਇਹਦੇ ਬਾਹਰ ਹੀ ਰੁਕਦੀ ਆ?
ਸਾਹਮਣੇ, ਮੈਂ ਬਿਲਕੁਲ ਬੱਸ ਸਟੇਸ਼ਨ ਸਾਹਮਣੇ, ਬਿਲਕੁਲ ਬੱਸ ਸਟੈਂਡ ਸਾਹਮਣੇ ਬਿਲਕੁਲ। ਔਰ there a big sign bio ਦਾ, ਬਹੁਤ ਵੱਡਾ ਸਾਈਨ ਬਾਹਰ ਲੱਗਾ ਜੀ ਕੇਸਰੀ ਰੰਗ ਦਾ।
ਨਾਲੇ ਸਰ, ਅੱਜ ਦੇ ਪ੍ਰੋਗਰਾਮ ਲਈ ਨਹੀਂ, thank you so much ਆਪਣਾ ਟਾਈਮ ਦੇਣ ਲਈ।
ਤੁਹਾਨੂੰ ਵੀ ਸਭ ਨੂੰ ਜੀ, thank you so much.
ਤੇ ਇਸੇ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਹੈਲਥ ਟਾਕ ਸ਼ੋਅ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਪਹੁੰਚੇ ਬਾਇਓਵੇ ਕਲੀਨਿਕ ਤੇ ਡਾਕਟਰ ਸਰਬਜੀਤ ਨੇ ਜਾਣਕਾਰੀ ਸਾਂਝੀ ਕੀਤੀ ਹੈ ਸਕਿਨ ਡਿਜ਼ੀਜ਼ਸ ਨੂੰ ਲੈ ਕੇ ਤੇ ਹੋਰ ਵੀ ਉਹਨਾਂ ਦੇ ਵੱਲੋਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ, ਉਹਦੇ ਬਾਰੇ ਵੀ ਦੱਸਿਆ ਗਿਆ ਹੈ। ਉਮੀਦ ਹੈ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਤੁਸੀਂ ਇਲਾਜ ਕਰਾਉਣਾ ਜ਼ਰੂਰ ਆ ਸਕਦੇ ਹੋ ਬਾਇਓਵੇ ਕਲੀਨਿਕ ਤੇ। ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ, ਕਾਲ ਵੀ ਕਰ ਸਕਦੇ ਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ।